Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਕਾਇਆ ਕੰਚਨ ਸ਼ਬਦ ਵੀਚਾਰਾ, ਤਿੱਥੈ ਹਰ ਵਸੈ ਜਿਸ ਦਾ ਅੰਤ ਨ ਪਾਰਾ ਵਾਰਾ। ਉਹ ਕਾਇਆ ਦੇਹ ਵਾ ਬੁੱਧੀ ਕੰਚਨ ਸੋਨੇ ਵਤ ਸ਼ੁੱਧ ਹੈ। ਪਾਤਸ਼ਾਹ ਫਰਮਾਉਂਦੇ, ਜਿਸ ਵਿੱਚ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਹੁੰਦੀ ਅਥਵਾ ਉਹਨਾਂ ਨੂੰ ਕੰਚਨ ਵਰਗੀ ਉੱਜਲ ਅਖੰਡ ਚੇਤਨ ਦੇਹ ਦੀ ਪ੍ਰਾਪਤੀ ਹੋਈ ਹੈ, ਜੋ ਸ਼ਬਦ ਬ੍ਰਹਮ ਨੂੰ ਵਿਚਾਰਨਾ ਕਰਦੇ ਆ। ਤਿੱਥੈ ਕੀ ਉੱਥੇ ਕਾਇਆ ਵਿੱਚ ਉਹ ਹਰੀ ਪਰਮੇਸ਼ਰ ਵਸਦਾ ਹੈ, ਜਿਸ ਦਾ ਪਾਰਾ ਵਾਰਾ ਪਾਰ ਉਰਾਰ ਦਾ ਅੰਤ ਅਖੀਰ ਨਹੀਂ ਹੈ। ਅਨਦਿਨ ਹਰ ਸੇਵਿਓ ਸੱਚੀ ਬਾਣੀ, ਹਰ ਜੀਉ ਸ਼ਬਦ ਮਿਲਾਏ ਦਾ। ਹੇ ਭਾਈ, ਇਸ ਕਰਕੇ ਅਨਦਿਨ ਰਾਤ ਦਿਨ ਗੁਰਾਂ ਦੀ ਸੱਚੀ ਬਾਣੀ ਦੁਆਰਾ ਪਰਮੇਸ਼ਰ ਨੂੰ ਸੇਵਨਾ ਕਰੋ, ਕਿਉਂਕਿ ਪਰਮੇਸ਼ਰ ਜੀ ਜੁਗਾਂ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਆਪਣੇ ਨਾਲ ਮਿਲਾਉਂਦਾ ਹੈ। ਹਰ ਚੇਤੈ ਤਿਨ ਬਲਹਾਰੈ ਜਾਉ, ਗੁਰ ਕੈ ਸ਼ਬਦ ਤਿਨ ਮੇਲ ਮਿਲਾਉ। ਹੇ ਭਾਈ, ਜੋ ਪੁਰਖ ਪਰਮੇਸ਼ਰ ਨੂੰ ਸਿਮਰਦੇ ਆ, ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦਾ। ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਜੁੜ ਕੇ ਉਹਨਾਂ ਦੇ ਮੇਲ ਵਿੱਚ ਆਪਣੇ ਆਪ ਨੂੰ ਮਿਲਾਉਂਦਾ ਹਾਂ। ਤੁਸੀਂ ਆਪਣੇ ਆਪ ਨੂੰ ਉਹਨਾਂ ਦੇ ਮੇਲ ਵਿੱਚ ਮਿਲਾਉਣਾ ਕਰੋ। ਤਿਨ ਕੀ ਧੂਰ ਲਾਈ ਮੁਖ ਮਸਤਕ, ਸਤ ਸੰਗਤ ਬਹਿ ਗੁਣ ਗਾਏ ਦਾ। ਹਾਂ, ਉਹਨਾਂ ਗੁਰਮੁਖਾਂ ਦੀ ਚਰਨ ਧੂੜੀ ਵਾ ਸ਼ਰਧਾ ਰੂਪੀ ਧੂੜੀ ਨੂੰ ਆਪਣੇ ਮੁਖ ਮੂੰਹ ਤੇ ਅਤੇ ਮਸਤਕ ਮੱਥੇ ਉੱਪਰ ਲਾਉਣਾ ਕਰਾਂ ਅਤੇ ਸਤਸੰਗਤ ਵਿੱਚ ਬੈਠ ਕੇ ਪ੍ਰਭੂ ਦੇ ਗੁਣ ਗਾਉਂਦਾ ਰਹਾਂ। ਹਰ ਕੇ ਗੁਣ ਗਾਵਾ ਜੇ ਹਰ ਪ੍ਰਭ ਭਾਵਾ, ਅੰਤਰ ਹਰ ਨਾਮ ਸ਼ਬਦ ਸੁਹਾਵਾ। ਹਾਂ, ਮੈਂ ਤਾਂ ਹੀ ਪਰਮੇਸ਼ਰ ਦੇ ਗੁਣ ਗਾ ਸਕਦਾ ਜੇਕਰ ਹਰੇ ਭਰੇ ਕਰਨ ਵਾਲੇ ਪ੍ਰਭੂ ਪਿਆਰੇ ਪਰਮੇਸ਼ਰ ਨੂੰ ਭਾਵਾਂ ਚੰਗਾ ਲੱਗ ਜਾਵਾਂ। ਗੁਰਾਂ ਦੇ ਸੁਹਾਵਾ ਸ਼ੋਭਨੀਕ ਉਪਦੇਸ਼ ਦੁਆਰਾ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਹੈ। ਗੁਰਾਂ ਦੇ ਸ਼ਬਦ ਦੁਆਰਾ ਪਰਮੇਸ਼ਰ ਦਾ ਨਾਮ ਸਿਮਰਨ ਕਰਨ ਨਾਲ ਅੰਤঃਕਰਨ ਸੁਹਾਵਾ ਸ਼ੋਭਨੀਕ ਹੋ ਜਾਂਦਾ ਹੈ। Gurbani ਚਹੁਕੁੰਡੀ ਸੁਣੀਐ, ਸਾਚੈ ਨਾਮ ਸਮਾਏ ਦਾ। Gurbani ਗੁਰਾਂ ਦੀ ਬਾਣੀ ਦੀ ਮਹਿਮਾ ਚਾਰੇ ਕੁੰਡਾਂ ਦਿਸ਼ਾਵਾਂ ਵਿੱਚ ਸੁਣੀਦੀ ਹੈ, ਜਿਸ ਦੇ ਚਾਰੇ ਦਿਸ਼ਾਵਾਂ ਦੀ ਨਿਆਈਂ ਚਤੁਸ਼ਟੇ ਅੰਤঃਕਰਨ ਗੁਰਾਂ ਦੀ ਬਾਣੀ ਸੁਣੀਦੀ, ਉਹ ਸੱਚੇ ਨਾਮ ਕਰਕੇ ਨਾਮੀ ਪ੍ਰਭੂ ਵਿੱਚ ਸਮਾਏ ਦਾ ਅਭੇਦ ਹੋ ਜਾਂਦਾ ਹੈ। ਸੋ ਜਨ ਸਾਚਾ ਜੇ ਅੰਤਰ ਭਾਲੇ, ਗੁਰ ਕੈ ਸ਼ਬਦ ਹਰ ਨਦਰ ਨਿਹਾਲੇ। ਹੇ ਭਾਈ, ਉਹ ਜਨ ਪੁਰਖ ਸੱਚਾ ਹੈ ਜਿਹੜਾ ਆਪਣੇ ਹਿਰਦੇ ਵਿੱਚ ਵਾਹਿਗੁਰੂ ਦੇ ਸਰੂਪ ਨੂੰ ਭਾਲੇ ਖੋਜਣਾ ਕਰਦਾ ਹੈ ਅਤੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਪਰਮੇਸ਼ਰ ਨੂੰ ਗਿਆਨ ਨਦਰ ਦ੍ਰਿਸ਼ਟੀ ਕਰਕੇ ਨਿਹਾਲੇ ਦੇਖ ਲੈਂਦਾ ਹੈ।
ਗਿਆਨ ਅੰਜਨ ਪਾਏ ਗੁਰ ਸਬਦੀ, ਨਦਰੀ ਨਦਰ ਮਿਲਾਏ ਦਾ। ਜੋ ਗੁਰਾਂ ਦੇ ਸ਼ਬਦੀ ਉਪਦੇਸ਼ ਦੀ ਕਮਾਈ ਕਰਕੇ ਆਪਣੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਜੁਗਤ ਰੂਪੀ ਸਲਾਈਆਂ ਦੁਆਰਾ ਗਿਆਨ ਰੂਪੀ ਅੰਜਨ ਸੁਰਮਾ ਪਾ ਲੈਂਦਾ, ਉਸ ਨੂੰ ਨਦਰੀ ਨਦਰ ਕਰਨ ਵਾਲਾ ਪਰਮੇਸ਼ਰ ਆਪਣੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰਕੇ ਆਪਣੇ ਨਾਲ ਮਿਲਾਉਣਾ ਕਰਦਾ ਹੈ। ਵੱਡੇ ਭਾਗ ਇਹੋ ਸਰੀਰ ਪਾਇਆ, ਮਾਨਸ ਜਨਮ ਸ਼ਬਦ ਚਿਤ ਲਾਇਆ। ਹੇ ਭਾਈ, ਬਹੁਤ ਵੱਡੇ ਭਾਗਾਂ ਕਰਕੇ ਮਨੁੱਖਾ ਸਰੀਰ ਤਨ ਪਾਉਣਾ ਕਰੀਦਾ ਹੈ। ਗੁਰਮੁਖ ਜਨਾਂ ਨੇ ਮਾਨਸ ਮਨੁੱਖਾ ਜਨਮ ਵਿੱਚ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਆਪਣਾ ਚਿੱਤ ਮਨ ਲਾਉਣਾ ਕੀਤਾ ਹੈ। ਬਿਨ ਸ਼ਬਦੈ ਸਭ ਅੰਧ ਅੰਧੇਰਾ, ਗੁਰਮੁਖ ਕਿਸੈ ਬੁਝਾਏ ਦਾ। ਗੁਰਾਂ ਦੇ ਸ਼ਬਦੈ ਉਪਦੇਸ਼ ਦੀ ਕਮਾਈ ਤੋਂ ਬਗੈਰ ਮਨੁੱਖ ਦੀ ਜ਼ਿੰਦਗੀ ਵਿੱਚ ਸਾਰਾ ਅੰਧ ਅਗਿਆਨਤਾ ਦਾ ਹੀ ਹਨੇਰਾ ਛਾਇਆ ਰਹਿੰਦਾ। ਕਿਸੇ ਵਿਰਲੇ ਗੁਰਮੁਖ ਨੂੰ ਹੀ ਪ੍ਰਭੂ ਗੁਰਾਂ ਦਾ ਸ਼ਬਦ ਬੁਝਾਏ ਦਾ ਸਮਝਾਉਣਾ ਕਰਦਾ ਹੈ। ਇਕ ਕਿਤ ਆਏ ਜਨਮ ਗਵਾਏ, ਮਨਮੁਖ ਲਾਗੇ ਦੂਜੈ ਭਾਏ। ਇੱਕ ਭਾਵ ਕਈ ਮਨਮੁਖ ਸੰਸਾਰ ਵਿੱਚ ਕਿਤ ਕਿਸ ਵਾਸਤੇ ਆਏ ਹਨ, ਭਾਵ ਸਿਮਰਨ ਭਜਨ ਤੋਂ ਬਿਨਾਂ ਆਪਣਾ ਅਮੋਲਕ ਮਨੁੱਖਾ ਜਨਮ ਵਿਅਰਥ ਗੁਆ ਲੈਂਦੇ। ਉਹ ਮਨਮੁਖ ਪੁਰਖ ਦ્વੈਤ ਭਾਵ ਵਿੱਚ ਲੱਗੇ ਹੋਏ ਹਨ। ਇਹ ਵੇਲਾ ਫਿਰ ਹਾਥ ਨ ਆਵੈ, ਪਗ ਖਿਸਿਐ ਪਛਤਾਏ ਦਾ। ਸੋ ਪਗ ਸ਼ਬਦ ਵੀ ਪੋਲਾ ਬੋਲਣਾ ਹੈ ਤੇ ਹੱਥ ਨੂੰ ਕਾਹਲੀ ਵਿੱਚ ਹਾਥੀ ਨਹੀਂ ਕਹਿ ਜਾਣਾ, ਹਾਥ ਲਿਖਿਆ ਸਤਿਗੁਰਾਂ ਨੇ, ਭਾਵੇਂ ਕਿ ਇਹਦਾ ਮੀਨਿੰਗ ਹੱਥ ਹੀ ਹੈ, ਪਰ ਸਤਿਗੁਰਾਂ ਦੀ ਸੁਤੰਤਰਤਾ ਰਹੋ ਵਿਚਾਰ। ਕਹਿੰਦੇ ਮੁੜ ਕੇ ਇਹ ਇਸ ਮਨੁੱਖਾ ਜਨਮ ਦਾ ਵੇਲਾ ਸਮਾਂ ਹਾਥ ਕਹੀਏ ਹੱਥ ਵਿੱਚ ਨਹੀਂ ਆ ਸਕਦਾ। ਇਸ ਮਨੁੱਖਾ ਦੇਹ ਤੋਂ ਸੂਖਮ ਸਰੀਰ ਰੂਪੀ ਪੱਗ ਪੋਲਾ ਬੋਲਣਾ, ਪੈਰ ਖਿਸਿਆ ਖਿਸਕਣ ਨਾਲ ਜੀਵ ਪਸ਼ਚਾਤਾਪ ਕਰਦਾ ਰਹਿੰਦਾ। ਗੁਰ ਕੈ ਸ਼ਬਦ ਪਵਿੱਤਰ ਸਰੀਰਾ, ਤਿਸ ਵਿੱਚ ਵਸੈ ਸੱਚ ਗੁਣੀ ਗਹੀਰਾ। ਹਾਂ, ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਇਹ ਸਰੀਰਾ ਤਨ ਵੀ ਵਿਕਾਰਾਂ ਤੋਂ ਰਹਿਤ ਹੋ ਕੇ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਉਸ ਸਰੀਰ ਵਿੱਚ ਅੰਦਰ ਸ਼ੁਭ ਗੁਣਾਂ ਦੇ ਗਹੀਰਾ ਖਜ਼ਾਨਾ ਸੱਚਾ ਪ੍ਰਭੂ ਵਸਦਾ ਹੈ। ਸੱਚੋ ਸੱਚ ਵੇਖੈ ਸਭ ਥਾਈ, ਸੱਚ ਸੁਣ ਮਨ ਵਸਾਏ ਦਾ। ਹਾਂ, ਜੋ ਸੱਚੇ ਸੱਚੋ ਸੱਚ ਨਿਰੋਲ ਸੱਚੇ ਪ੍ਰਭੂ ਦਾ ਸੱਚ ਨਿਸ਼ਚੈ ਕਰਕੇ ਸੱਚੇ ਪ੍ਰਭੂ ਨੂੰ ਸਾਰੀਆਂ ਥਾਵਾਂ ਵਿੱਚ ਵਿਆਪਕ ਵੇਖਦਾ ਹੈ, ਉਹ ਸੱਚੇ ਨਾਮ ਨੂੰ ਗੁਰਾਂ ਦੁਆਰਾ ਸ਼ਰਵਣ ਕਰਕੇ ਮੰਨਣ ਕਰਦਾ ਹੈ ਅਤੇ ਫਿਰ ਹਿਰਦੇ ਵਿੱਚ ਵਸਾ ਲੈਂਦਾ।
ਹਉਮੈ ਗਣਤ ਗੁਰ ਸ਼ਬਦ ਨਿਵਾਰੇ, ਹਰ ਜੀਉ ਹਿਰਦੈ ਰਖੋ ਉਰ ਧਾਰੇ। ਹੇ ਭਾਈ, ਸਰੀਰ ਦੇ ਹੰਤਾ ਮਮਤਾ ਦੇ ਕਰਮਾਂ ਧਰਮਾਂ ਦੀ ਗਿਣਤੀ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਨਿਵਰਤ ਕਰੋ ਅਤੇ ਪਰਮੇਸ਼ਰ ਜੀ ਨੂੰ ਆਪਣੇ ਹਿਰਦੈ ਮਨ ਦੇ ਉਰ ਅੰਦਰ ਧਾਰਨ ਕਰਕੇ ਰੱਖਣਾ ਕਰੋ। ਗੁਰ ਕੈ ਸ਼ਬਦ ਸਦਾ ਸਾਲਾਹੇ, ਮਿਲ ਸਾਚੇ ਸੁਖ ਪਾਏ ਦਾ। ਹੇ ਭਾਈ, ਜੋ ਵੀ ਪੁਰਖ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਸਦਾ ਹਮੇਸ਼ਾ ਪ੍ਰਭੂ ਨੂੰ ਸਾਲਾਹੇ ਸਲਾਹੁਣਾ ਕਰਦਾ ਹੈ, ਉਹ ਸੱਚੇ ਪ੍ਰਭੂ ਨਾਲ ਮਿਲ ਕਰਕੇ ਆਤਮਿਕ ਸੁਖ ਆਨੰਦ ਪਾ ਲੈਂਦਾ। ਸੋ ਚੇਤੇ ਜਿਸ ਆਪ ਚੇਤ ਆਏ, ਗੁਰ ਕੈ ਸ਼ਬਦ ਵਸੈ ਮਨ ਆਏ। ਉਹ ਹੀ ਕਹਿੰਦੇ ਪ੍ਰਭੂ ਨੂੰ ਚੇਤੇ ਯਾਦ ਕਰਦਾ ਜਿਸ ਨੂੰ ਪ੍ਰਭੂ ਆਪ ਚੇਤ ਆਏ ਯਾਦ ਕਰਵਾਉਂਦਾ ਕਿ ਤੂੰ ਚੇਤੇ ਕਰਨਾ ਹੈ। ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਪ੍ਰਭੂ ਉਸਦੇ ਮਨ ਹਿਰਦੇ ਵਿੱਚ ਆ ਕੇ ਵਸ ਜਾਂਦਾ ਹੈ। ਆਪੇ ਵੇਖੈ ਆਪੇ ਬੁੱਝੈ ਆਪੈ ਆਪ ਸਮਾਏ ਦਾ। ਸੋ ਪਹਿਲਾਂ ਆਪੇ ਲਾਮ ਨਾਲ ਆਇਆ ਹੈ ਇੱਕ ਲਾਮ, ਫਿਰ ਵੇਖੈ ਤੇ ਆਪੇ ਫਿਰ ਲਾਮ ਨਾਲ ਬੂਝੈ, ਫਿਰ ਅਗਲਾ ਜਿਹੜਾ ਆਪੇ ਉਹ ਦਲਾਵਾਂ ਨਾਲ ਆਇਆ ਆਪੈ, ਇਹਨੂੰ ਆਪੇ ਹੀ ਨਹੀਂ ਕਹਿ ਜਾਣਾ, ਕਾਹਲੀ ਵਿੱਚ ਧਿਆਨ ਰੱਖਣਾ ਪਾਠ ਕਰਦਿਆਂ। ਕਹਿੰਦੇ ਆਪੈ ਆਪ ਸਮਾਏ ਦਾ, ਉਸ ਦੀ ਐਸੀ ਦ੍ਰਿਸ਼ਟੀ ਹੋ ਜਾਂਦੀ ਹੈ ਕਿ ਪ੍ਰਭੂ ਆਪ ਹੀ ਜੀਵਾਂ ਦੇ ਕਰਤੱਬਾਂ ਨੂੰ ਵੇਖ ਰਿਹਾ, ਆਪ ਹੀ ਸਭ ਦੇ ਅੰਦਰ ਦੀ ਗੱਲ ਨੂੰ ਬੂਝੈ ਸਮਝਦਾ ਹੈ, ਆਪ ਹੀ ਗੁਰੂ ਰੂਪ ਹੋ ਕੇ ਕਿਰਪਾ ਦ੍ਰਿਸ਼ਟੀ ਨਾਲ ਵੇਖ ਰਿਹਾ ਅਤੇ ਆਪ ਹੀ ਸਿੱਖ ਰੂਪ ਹੋ ਕੇ ਗੁਰਾਂ ਦੁਆਰਾ ਤਤ ਤਵਨ ਦੇ ਲੱਖ ਅਰਥ ਨੂੰ ਸਮਝਣ ਵਾਲਾ ਹੈ ਅਤੇ ਆਪੈ ਆਪ ਹੀ ਆਪਣੇ ਸਰੂਪ ਵਿੱਚ ਸਮਾ ਜਾਂਦਾ ਹੈ। ਜਿਨ ਮਨ ਵਿੱਚ ਵਥ ਪਾਈ ਸੋਈ ਜਾਣੈ, ਗੁਰ ਕੈ ਸਬਦੇ ਆਪ ਪਛਾਣੈ। ਜਿਸ ਨੇ ਆਪਣੇ ਮਨ ਹਿਰਦੇ ਵਿੱਚ ਅੰਦਰ ਆਤਮਾ ਆਨੰਦ ਨਾਮ ਰੂਪੀ ਵਸਤੂ ਪਾਉਣਾ ਕੀਤੀ ਹੈ, ਉਹ ਹੀ ਕਹਿੰਦੇ ਇਸ ਆਨੰਦ ਨੂੰ ਜਾਣਦਾ ਹੈ। ਜਿਸ ਪ੍ਰਭੂ ਨੇ ਸਾਰਿਆਂ ਦੇ ਮਨ ਸੂਖਮ ਸਰੀਰ ਅੰਦਰ ਆਪਣੀ ਚੇਤਨ ਸੱਤਾ ਰੂਪੀ ਵਸਤੂ ਪਾਈ ਹੈ, ਉਹ ਅੰਤਰਜਾਮੀ ਆਪ ਹੀ ਜਾਣਦਾ ਹੈ। ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਆਪਣੇ ਮਨ ਸਰੂਪ ਨੂੰ ਉਹ ਸਿਆਣੀਦਾ ਹੈ। ਆਪ ਪਛਾਣੈ ਸੋਈ ਜਨ ਨਿਰਮਲ, ਬਾਣੀ ਸ਼ਬਦ ਸੁਣਾਏ ਦਾ। ਪਾਤਸ਼ਾਹ ਫਰਮਾਉਂਦੇ ਆ ਕਿ ਜੋ ਆਪ ਆਪਣੇ ਸਰੂਪ ਨੂੰ ਗੁਰਾਂ ਦੁਆਰਾ ਪਛਾਣ ਲੈਂਦਾ ਹੈ, ਸੋਈ ਉਹੀ ਜਨ ਪੁਰਖ ਕਹਿੰਦੇ ਨਿਰਮਲ ਉੱਜਲ ਚਿੱਤ ਵਾਲਾ ਹੈ ਅਤੇ ਹੋਰਨਾਂ ਨੂੰ ਵੀ ਬਾਣੀ ਦੁਆਰਾ ਉਪਦੇਸ਼ ਸੁਣਾਉਂਦਾ ਹੈ। ਇਹ ਕਾਇਆ ਪਵਿੱਤ ਹੈ ਸਰੀਰ, ਗੁਰ ਸਬਦੀ ਚੇਤੈ ਗੁਣੀ ਗਹੀਰ। ਪਾਤਸ਼ਾਹ ਫਰਮਾਉਂਦੇ ਆ ਕਿ ਉਸ ਦੀ ਇਹ ਕਾਇਆ ਬੁੱਧ ਸੂਖਮ ਸਰੀਰ ਅਤੇ ਸਥੂਲ ਸਰੀਰ ਪਵਿੱਤਰ ਹੈ। ਕਹਿੰਦੇ ਜੋ ਗੁਰਾਂ ਦੇ ਜੋ ਗੁਰਾਂ ਦੇ ਸ਼ਬਦੀ ਉਪਦੇਸ਼ ਦੁਆਰਾ ਗੁਣਾਂ ਦੇ ਗਹੀਰ ਖਜ਼ਾਨੇ ਪ੍ਰਭੂ ਨੂੰ ਚੇਤੇ ਯਾਦ ਕਰਦਾ ਹੈ। ਅਨਦਿਨ ਗੁਣ ਗਾਵੈ ਰੰਗ ਰਾਤਾ, ਗੁਣ ਕਹਿ ਗੁਣੀ ਸਮਾਏ ਦਾ। ਪਾਤਸ਼ਾਹ ਫਰਮਾਉਂਦੇ ਆ ਕਿ ਉਹ ਮਨੁੱਖ ਅਨਦਿਨ ਰਾਤ ਦਿਨ ਪ੍ਰਭੂ ਦੇ ਗੁਣ ਰੰਗ ਪ੍ਰੇਮ ਵਿੱਚ ਰੰਗਿਆ ਹੋਇਆ ਉਸ ਦੇ ਗੁਣ ਗਾਉਂਦਾ ਹੀ ਰਹਿੰਦਾ ਹੈ ਅਤੇ ਗੁਣਾਂ ਨੂੰ ਕਹਿ ਆਖ ਕੇ ਗੁਣੀ ਗੁਣਾਂ ਦੇ ਮਾਲਕ ਪ੍ਰਭੂ ਵਿੱਚ ਸਮਾਏ ਦਾ ਅਭੇਦ ਹੋ ਜਾਂਦਾ। ਇਹੋ ਸਰੀਰ ਸਭ ਮੂਲ ਹੈ ਮਾਇਆ, ਦੂਜੈ ਪਾਏ ਭਰਮ ਭੁਲਾਇਆ। ਇਹ ਸਰੀਰ, ਤਨ ਆਦਿ ਦ੍ਰਿਸ਼ਟ ਆਉਣ ਵਾਲੇ ਸਾਰੇ ਪਦਾਰਥਾਂ ਦਾ ਮੂਲ ਮੁੱਢ ਮਾਇਆ ਹੀ ਹੈ। ਇਸ ਮਾਇਆ ਨੇ ਹੀ ਜੀਵਾਂ ਨੂੰ ਦੂਜੈ ਭਾਏ ਦਵੈਤ ਭਾਵ ਵਿੱਚ ਲਗਾ ਕੇ ਭਰਮ ਵਿੱਚ ਭੁਲਾਇਆ ਹੋਇਆ। ਹਰ ਨ ਚੇਤੈ ਸਦਾ ਦੁਖ ਪਾਏ, ਬਿਨ ਹਰ ਚੇਤੇ ਦੁਖ ਪਾਏ ਦਾ। ਜਿਸ ਕਰਕੇ ਜੀਵ ਪਰਮੇਸ਼ਰ ਨੂੰ ਚੇਤੈ ਯਾਦ ਨਹੀਂ ਕਰਦਾ ਤੇ ਹਮੇਸ਼ਾ ਜੰਮਣ ਮਰਨ ਦਾ ਦੁੱਖ ਕਸ਼ਟ ਪਾਉਂਦਾ ਹੈ। ਇਹ ਪੱਕਾ ਨਿਯਮ ਹੈ ਕਿ ਜੋ ਪਰਮੇਸ਼ਰ ਨੂੰ ਚੇਤੇ ਯਾਦ ਕਰਨ ਤੋਂ ਬਗੈਰ ਹੈ, ਉਹ ਦੁੱਖ ਕਸ਼ਟ ਪਾਉਂਦਾ ਹੀ ਹੈ। ਵਾ ਉਹ ਪਿੱਛੇ ਵੀ ਸਦਾ ਦੁੱਖ ਪਾਉਂਦਾ ਆਇਆ ਤੇ ਮਨੁੱਖਾ ਜਨਮ ਵਿੱਚ ਪ੍ਰਭੂ ਦੇ ਸਿਮਰਨ ਤੋਂ ਬਗੈਰ ਹੋਣ ਕਰਕੇ ਅੱਗੇ ਪਰਲੋਕ ਵਿੱਚ ਵੀ ਦੁੱਖ ਪ੍ਰਾਪਤ ਕਰੇਗਾ। ਜੇ ਸਤਿਗੁਰ ਸੇਵੇ ਸੋ ਪਰਵਾਣ, ਕਾਇਆ ਹੰਸ ਨਿਰਮਲ ਦਰ ਸੱਚੈ ਜਾਣ। ਜਿਹੜਾ ਪੁਰਖ ਵੀ ਸਤਿਗੁਰਾਂ ਨੂੰ ਸੇਵਨਾ ਕਰਦਾ ਹੈ, ਉਹ ਪੁਰਖ ਲੋਕ ਪਰਲੋਕ ਵਿੱਚ ਪ੍ਰਵਾਨਿਕ ਸਫਲ ਜੀਵਨ ਵਾਲਾ ਹੈ। ਉਸ ਦੀ ਕਾਇਆ ਦੇਹੀ ਅਤੇ ਹੰਸ ਜੀਵ ਆਤਮਾ ਬ੍ਰਹਮਾਕਾਰ ਬਿਰਤੀ ਬੁੱਧ ਰੂਪੀ ਕਾਇਆ ਤੇ ਸਾਖੀ ਰੂਪ ਜੀਵ ਆਤਮਾ ਨਿਰਮਲ ਉਜਲ ਹਨ। ਦਰ ਸੱਚੇ ਜਾਣ, ਕਹਿੰਦੇ ਉਹ ਇਹ ਸੱਚੇ ਗਿਆਨ ਰੂਪੀ ਦੁਆਰੇ ਰਾਹੀਂ ਜਾਣਨਾ ਕਰੋ। ਹਰ ਨ ਸੇਵੇ ਹਰ ਸੇਵੇ ਹਰ ਮਨ ਵਸਾਏ, ਸੋ ਹੈ ਹਰ ਗੁਣ ਗਾਏ ਦਾ। ਜੋ ਪੁਰਖ ਸਰੀਰ ਕਰਕੇ ਪਰਮੇਸ਼ਰ ਨੂੰ ਸੇਵੇ ਸੇਵਨਾ ਕਰਦਾ, ਉਹ ਮਨ ਹਿਰਦੇ ਕਰਕੇ ਪਰਮੇਸ਼ਰ ਨੂੰ ਅੰਦਰ ਵਸਾਉਂਦਾ ਹੈ ਅਤੇ ਰਸਨਾ ਕਰਕੇ ਪਰਮੇਸ਼ਰ ਦੇ ਗੁਣ ਗਾਏ ਦਾ ਗਾਇਨ ਕਰਦਾ ਹੈ, ਉਹ ਲੋਕ ਪਰਲੋਕ ਵਿੱਚ ਸ਼ੋਭਦਾ ਹੈ। ਬਿਨ ਭਾਗਾ ਗੁਰ ਸੇਵਿਆ ਨ ਜਾਏ, ਮਨਮੁਖ ਭੂਲੇ ਮੋਏ ਬਿਲ ਲਾਏ। ਹੇ ਭਾਈ ਸ੍ਰੇਸ਼ਟ, ਭਾਗਾਂ ਲੇਖਾਂ ਕਰਮਾਂ ਤੋਂ ਬਗੈਰ ਗੁਰ ਸੇਵਿਆ ਨਹੀਂ ਜਾ ਸਕਦਾ। ਮਨਮੁਖ ਲੋਕ ਅਗਿਆਨ ਕਰਕੇ ਸਰੂਪ ਵੱਲੋਂ ਭੁੱਲੇ ਹੋਏ ਹਨ ਅਤੇ ਸੰਸਾਰ ਵਿੱਚ ਬਿਲ ਲਾਏ ਵਿਰਲਾਪ ਕਰਦੇ ਹੋਏ ਮਰ ਰਹੇ। ਜਿਨ ਕਉ ਨਦਰ ਹੋਵੈ ਗੁਰ ਕੇਰੀ, ਹਰ ਜੀਉ ਆਪ ਮਿਲਾਏ ਦਾ। ਜਿਨ੍ਹਾਂ ਪੁਰਖਾਂ ਉੱਤੇ ਗੁਰੂ ਕੇਰੀ ਹੁੰਦਾ ਦੀ ਨਦਰ ਕਿਰਪਾ ਦ੍ਰਿਸ਼ਟੀ ਹੁੰਦੀ ਆ, ਉਹਨਾਂ ਨੂੰ ਪਰਮੇਸ਼ਰ ਜੀ ਆਪ ਹੀ ਆਪਣੇ ਨਾਲ ਮੇਲ ਲੈਂਦਾ ਹੈ। ਕਾਇਆ ਕੋਟ ਪੱਕੇ ਹਟ ਨਾਲੇ, ਗੁਰਮੁਖ ਲੇਵੈ ਵਸਤ ਸੰਭਾਲੇ।
ਇਹ ਕਾਇਆ ਦੇਹ ਰੂਪੀ ਕੋਟ ਕਿਲਾ ਹੈ ਅਤੇ ਸਮਦਮ ਸਾਧਨ ਕਰਕੇ ਇੰਦਰੀਆਂ ਰੂਪੀ ਪੱਕੇ ਹੱਟ ਨਾਲੇ ਬਾਜ਼ਾਰ ਹਨ। ਭਾਵ ਇੰਦਰੇ ਵਿਸ਼ਿਆਂ ਰੂਪੀ ਪਾਣੀ ਨਾਲ ਡਿੱਗਣ ਵਾਲੇ ਨਹੀਂ ਹਨ। ਪ੍ਰਭੂ ਦੀ ਪ੍ਰੇਮਾ ਭਗਤੀ ਕਰਕੇ ਸਫਲ ਕੀਤੇ ਹਨ। ਗੁਰਮੁਖ ਜਨ ਇਸ ਬਾਜ਼ਾਰ ਵਿੱਚੋਂ ਆਤਮ ਆਨੰਦ ਰੂਪੀ ਵਸਤੂ ਨੂੰ ਸੰਭਾਲ ਲੈਂਦਾ ਹੈ। ਹਰ ਕਾ ਨਾਮ ਧਿਆਇ ਦਿਨ ਰਾਤੀ ਊਤਮ ਪਦਵੀ ਪਾਏਦਾ। ਉਹ ਗੁਰਮੁਖ ਪਰਮੇਸ਼ਰ ਦਾ ਨਾਮ ਦਿਨ ਰਾਤ ਧਿਆਉਂਦਾ ਅਰਾਧਦਾ ਹੈ, ਜਿਸ ਕਰਕੇ ਉਹ ਜੀਵਨ ਮੁਕਤੀ ਵਾਲੀ ਊਤਮ ਉੱਚੀ ਪਦਵੀ ਪਾ ਲੈਂਦਾ ਹੈ। ਆਪੇ ਸੱਚਾ ਹੈ ਸੁਖ ਦਾਤਾ, ਪੂਰੇ ਗੁਰ ਕੈ ਸ਼ਬਦ ਪਛਾਤਾ। ਕਹਿੰਦੇ ਸੱਚਾ ਪ੍ਰਭੂ ਆਪ ਹੀ ਸਾਰੇ ਸੁੱਖਾਂ ਦਾ ਦਾਤਾ ਹੈ, ਜੋ ਪੂਰਨ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਹੀ ਪਛਾਤਾ ਪਛਾਣਿਆ ਜਾਂਦਾ ਹੈ। ਨਾਨਕ ਨਾਮ ਸਲਾਹੇ ਸਾਚਾ, ਪੂਰੈ ਭਾਗ ਕੋ ਪਾਏਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪ੍ਰਭੂ ਦੇ ਨਾਮ ਨੂੰ ਸਲਾਹੁੰਦਾ ਹੈ ਉਹ ਸੱਚੇ ਜੀਵਨ ਵਾਲਾ ਹੋ ਜਾਂਦਾ, ਪਰ ਇਹ ਨਾਮ ਕੋਈ ਵਿਰਲਾ ਹੀ ਪੂਰਨ ਭਾਗਾਂ ਕਰਮਾਂ ਕਰਕੇ ਪਾਉਣਾ ਕਰਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।